ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਤੇ ਗੱਲਬਾਤ ਜਿਹਦੇ ਵਿੱਚ ਕਰਾਂਗੇ ਕੁਝ ਖਾਸ ਅਹਿਮ ਮੁੱਦਿਆਂ ਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੜ੍ਹ ਪੀੜਿਤ ਲੋਕ ਨੇ ਜੋ ਹਜੇ ਕਿ ਆਪਣੇ ਜ਼ਖਮਾਂ ਤੋਂ ਉੱਭਰ ਨਹੀਂ ਸਕੇ ਨੇ, ਪਰ ਸਰਕਾਰਾਂ ਜਿਹੜੀਆਂ ਨੇ ਅੱਜ ਵੀ ਆਪਸ ਦੇ ਵਿੱਚ ਕਦੀ ਧਰਮਾਂ ਦੇ ਨਾਂ ਤੇ, ਕਦੇ ਕਿਸੇ ਟੌਪਿਕ ਨੂੰ ਲੈ ਕੇ ਆਪਸ ਦੇ ਵਿੱਚ ਲਗਾਤਾਰ ਭਿੜ ਰਹੀਆਂ ਨੇ। ਦੂਜੇ ਪਾਸੇ ਐਮਐਲਏਜ਼ ਦੇ ਉੱਪਰ ਗੰਭੀਰ ਇਲਜ਼ਾਮ ਲੱਗ ਰਹੇ ਨੇ। ਇੱਕ ਮੇਲੇ ਤੇ ਜਿਹੜੇ ਠੇਕੇਦਾਰ ਨੇ, ਉਹਨਾਂ ਦੇ ਵੱਲੋਂ ਕੀਤੀ ਗਈ ਕੋਸ਼ਿਸ਼ ਜਿਹੜੀ ਹੈ ਕਿ ਹੁਣ ਤਿਉਹਾਰ ਵੀ ਜਿਹੜੇ ਨੇ ਉਹ ਰਾਜਨੀਤੀ ਦੀ ਭੇਟ ਦੇ ਉੱਤੇ ਚੜ੍ਹ ਜਾਣਗੇ। ਤੇ ਦੂਜੇ ਪਾਸੇ ਅੰਤਰਰਾਸ਼ਟਰੀ ਸਿਆਸਤ ਵੀ ਜਿਹੜੀ ਹੈ ਉਹ ਸਰਗਰਮ ਹੋ ਰਹੀ ਹੈ, ਹੋਰ ਵੀ ਜ਼ਿਆਦਾ ਗਰਮ ਹੋ ਗਈ। ਉਹ ਇਸ ਕਰਕੇ ਕਿਉਂਕਿ ਡੋਨਲਡ ਟਰੰਪ ਦੇ ਵੱਲੋਂ ਪਾਕਿਸਤਾਨੀ ਪ੍ਰਧਾਨ ਮੰਤਰੀ ਦੀ ਤਾਰੀਫ ਕੀਤੀ ਗਈ, ਪਰ ਭਾਰਤ ਦੀ ਹਜੇ ਵੀ ਜਿਹੜੀ ਚੁੱਪੀ ਹੈ ਉਹ ਇਹ ਸਾਬਿਤ ਕਰ ਰਹੀ ਹੈ ਕਿ ਕਿਤੇ ਨਾ ਕਿਤੇ ਕੋਈ ਰਣਨੀਤੀ ਹੈ ਨਵੀਂ ਜਾਂ ਫਿਰ ਕੋਈ ਮਜਬੂਰੀ ਹੈ। ਤਾਂ ਅਜਿਹੇ ਮੁੱਦੇ ਨੇ ਜਿਹਦੇ ਉੱਤੇ ਚਰਚਾ ਕਰਾਂਗੇ ਅਸੀਂ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਐਡੀਟਰ ਇਨ ਚੀਫ ਐਸਐਮਜ਼ੈਡ ਤੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸਰ, ਸਭ ਤੋਂ ਪਹਿਲਾਂ ਸਵਾਲ ਕਿ ਜਿਸ ਤਰੀਕੇ ਦੇ ਨਾਲ ਹੜ੍ਹ ਪੀੜਤ ਲੋਕ ਨੇ, ਹਜੇ ਉਹ ਆਪਣੇ ਜ਼ਖਮਾਂ ਤੋਂ ਉੱਭਰ ਨਹੀਂ ਸਕੇ ਨੇ, ਪਰ ਸਰਕਾਰਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਹਜੇ ਵੀ ਵਿਰੋਧ ਕਰ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ ਮੈਡਮ, ਇੱਕ ਤਾਂ ਜਿਹੜੀ ਅੱਜ ਦੀ ਡੇਟ ਦੇ ਵਿੱਚ ਜੋ ਸਿਆਸਤ ਇੱਥੇ ਪੰਜਾਬ ਦੇ ਵਿੱਚ ਹੋ ਰਹੀ ਹੈ, ਸੈਂਟਰ ਸਰਕਾਰ ਦੋ ਸਾਈਡ ਦਾ ਜਿਹੜਾ ਹੈਗਾ ਮੂੰਹ ਅਪਣਾ ਰਹੀ ਹੈ ਕਿ ਜਿਵੇਂ ਕਿ ਇੱਕ ਮਾਂ ਦੇ ਦੋ ਮਤਰੇਏ ਪੁੱਤਰ ਹੁੰਦੇ, ਇੱਕ ਮਤਰੇਆ ਪੁੱਤਰ ਤੇ ਇੱਕ ਸਕਾ ਪੁੱਤਰ। ਜਿੱਥੇ ਤਾਂ ਸੈਂਟਰ ਗੌਰਮੈਂਟ ਦੀ ਇੱਕ ਕਿਸਮ ਦੀ ਇਹ ਦੇਖਿਆ ਜਾਵੇ ਕਿ ਸਰਕਾਰ ਡਬਲ ਇੰਜਨ ਵਾਲੀ ਸਰਕਾਰ ਹੈ, ਉੱਥੇ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ ਤਾਂ ਸਾਰੇ ਸਭ ਕੁਝ ਸਹੀ ਹੋ ਰਿਹਾ, ਸਭ ਕੁਝ ਸਹੀ ਚੱਲ ਰਿਹਾ। ਹੁਣ ਸਾਰੇ ਲੋਕਾਂ ਨੂੰ ਪਤਾ ਹੈ ਕਿ ਇੱਥੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪੰਜਾਬ ਦਾ ਰਹਿਣ ਯੋਗ ਬੰਦਾ ਜਿਹੜਾ ਇੱਥੇ ਰਹਿੰਦਾ ਪਿਆ, ਜਾਂ ਇਸ ਤੋਂ ਇਲਾਵਾ ਹੋਰ ਸਟੇਟਾਂ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਪੰਜਾਬ ਦੇ ਵਿੱਚ ਕੀ ਵਾਪਰਿਆ ਔਰ ਇੱਥੇ ਲੋਕ ਕਿੰਨੇ ਮਜਬੂਰ ਹੋ ਕੇ ਇੰਨੀ ਇੱਥੇ ਈਵਨ ਇੱਥੇ ਤੱਕ ਕਿ ਸੱਠ ਤੋਂ ਲੈ ਕੇ ਅਪਰੋਕਸੀਮੇਟਲੀ ਸੱਠ ਦੇ ਕਰੀਬ ਮੌਤਾਂ ਵੀ ਹੋਈਆਂ। ਈਵਨ ਡੰਗਰ ਵੀ ਜਿਹੜੇ ਹੈਗੇ ਆ ਉਹ ਵੀ ਬੜੇ ਕਈ ਮੌਤ ਹੋਏ ਔਰ ਉਹ ਡੰਗਰ ਕਿੱਥੇ ਦੇ ਕਿੱਥੇ ਪਹੁੰਚ ਗਏ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੈ ਦਰਿਆ ਰੋੜ੍ਹ ਕੇ ਲੈ ਗਿਆ, ਬਹੁਤ ਭਾਰੀ ਨੁਕਸਾਨ ਹੋਇਆ, ਜਿਹੜਾ ਕਿ ਜਦੋਂ ਕਿ ਇਹ ਗੱਲ ਪਤਾ ਹੈ ਕਿ ਕਈ ਐਸੀਆਂ ਚੀਜ਼ਾਂ ਨੇ ਉਹ ਪੈਸਿਆਂ ਨਾਲ ਵੀ ਪੂਰੀਆਂ ਨਹੀਂ ਹੋ ਸਕਦੀਆਂ। ਹੁਣ ਇਨਸਾਨੀ ਜ਼ਿੰਦਗੀ ਨੂੰ, ਜਾਨ ਨੂੰ ਤੁਸੀਂ ਪੈਸੇ ਨਾਲ ਕਿਵੇਂ ਪੂਰਾ ਕਰ ਸਕਦੇ ਹੋ? ਔਰ ਇਸੇ ਤਰ੍ਹਾਂ ਹੀ ਸਰਕਾਰਾਂ ਅੱਜ ਨਹੀਂ, ਜਿਹੜਾ ਰੂਟੀਨ ਦੇ ਵਿੱਚ ਪੁਰਾਣਾ ਇਹਨਾਂ ਦਾ ਜੋ ਨੀਤੀ ਰਹੀ ਹੈ, ਔਰ ਉੱਪਰ ਸਰਕਾਰ ਨੇ ਥੱਲੜੀ ਸਰਕਾਰ ਨੂੰ ਐਲਾਨ ਕਰਤਾ ਕਿ ਭਾਈ ਆ ਗਏ, ਪ੍ਰਧਾਨ ਮੰਤਰੀ ਸਾਹਿਬ ਆਏ, ਦੇਖ ਗਏ। ਨੌ ਤਰੀਕ ਨੂੰ ਉਹਨਾਂ ਨੇ ਇੱਕ ਹਵਾਈ ਦੌਰਾ ਲਾਇਆ ਆਪਣਾ। ਹਵਾਈ ਦੌਰੇ ਦੇ ਦੌਰਾਨ ਉਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਇਆ ਔਰ ਜਿਹੜੀ ਕਿ ਸਿਆਸਤ, ਉਹ ਸਿਆਸਤ ਦੇਖੀ ਗਈ ਜਿਹੜੀ ਕਿ ਅੱਜ ਤੱਕ ਨਹੀਂ ਦੇਖੀ।
ਉਹਨਾਂ ਨੇ ਦੇਖੋ ਉੱਪਰੋਂ ਹਵਾਈ ਦੌਰਾ ਕਰਕੇ ਤੇ ਜਿਹੜੀਆਂ ਸੈਂਟਰ ਦੀਆਂ ਥੱਲੇ ਸਰਕਾਰਾਂ ਦੇ ਬੰਦੇ ਆਏ, ਉਹਨਾਂ ਬੰਦਿਆਂ ਨੇ ਇੰਨਾ ਕੁ ਅਨੁਮਾਨ ਲਗਾ ਲਿਆ ਉਸੇ ਦਿਨ ਦੇ ਵਿੱਚ ਕਿ ਇੱਥੇ ਸੋਲਾਂ ਸੌ ਕਰੋੜ ਰੁਪਈਏ ਦਾ ਨੁਕਸਾਨ ਹੋਇਆ ਜੀ। ਇਹ ਸੋਲਾਂ ਸੌ ਕਰੋੜ ਰੁਪਇਆ ਅਸੀਂ ਇਹਨਾਂ ਨੂੰ ਐਲਾਨ ਕਰਦੇ ਹਾਂ, ਸੋਲਾਂ ਸੌ ਕਰੋੜ ਰੁਪਇਆ ਤੁਹਾਨੂੰ ਮਿਲੂਗਾ। ਔਰ ਜਦੋਂ ਕਿ ਪੰਜਾਬ ਦੇ ਵਿੱਚ ਜਿਹੜੇ ਇੱਥੇ ਦੇ ਲੋਕ ਨੇ, ਇਹਨਾਂ ਦੇ ਬੀਜੇਪੀ ਦੇ ਹੋਰ ਵਰਕਰ ਜਾਂ ਬੀਜੇਪੀ ਦੇ ਹੋਰ ਮੋਹਰੀ ਬੰਦੇ ਆ, ਉਹਨਾਂ ਨੇ ਪੁਰਾਣੇ ਪੈਸੇ ਨੂੰ ਵੀ ਵਿੱਚ ਜੋੜ ਕੇ ਕਿ ਹਾਂ ਜੀ ਬਾਰਾਂ ਹਜ਼ਾਰ ਕਰੋੜ ਰੁਪਇਆ ਇਹਨਾਂ ਕੋਲ ਆਲਰੇਡੀ ਸਾਡਾ ਪਿਆ ਹੋਇਆ। ਦੇਖੋ, ਭਗਵੰਤ ਮਾਨ ਜੀ ਨੇ ਆਪਣੀ ਪਾਰਲੀਮੈਂਟ ਵਿਧਾਨ ਸਭਾ ਦੇ ਵਿੱਚ ਸੰਸਦ ਦਾ ਜਿਹੜਾ ਸਪੈਸ਼ਲ ਦੌਰ ਬੁਲਾਇਆ, ਉਹਦੇ ਵਿੱਚ ਇੱਕ ਇੱਕ ਚੀਜ਼ ਕਲੀਅਰ ਕੀਤੀ ਕਿ ਭਾਈ ਜਿਹੜਾ ਸਾਨੂੰ ਪੈਸਾ ਅੱਜ ਤੱਕ ਬਾਰਾਂ ਹਜ਼ਾਰ ਕਰੋੜ ਦਾ ਸਾਡੇ ਤੇ ਤੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ, ਉਹ ਕਿੱਦਾਂ ਕਿੱਦਾਂ ਸਾਡੇ ਕੋਲ ਪੈਸਾ ਆਇਆ, ਕਿੱਥੇ ਕਿੱਥੇ ਖਰਚ ਹੋਇਆ, ਇੱਕ ਇੱਕ ਰੁਪਏ ਦੀ ਸੂਚੀ ਉਹਨਾਂ ਨੇ ਦਿੱਤੀ ਸਾਰਿਆਂ ਨੂੰ। ਈਵਨ ਐਲਓਪੀ ਦੇ ਲੀਡਰਾਂ ਨੇ ਵੀ ਉਹਨਾਂ ਨੂੰ ਦੂਸਰੇ ਨਿਸ਼ਾਨੇ 'ਚ ਲਿਆ, ਬਟ ਫਿਰ ਵੀ ਉਹਨਾਂ ਨੇ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਜਦ ਕਿ ਹਜੇ ਤੱਕ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਹੈਗਾ ਉਹ ਵੀ ਹਜੇ ਲੋਕਾਂ ਦੇ ਕੋਲ ਨਹੀਂ ਪਹੁੰਚਿਆ, ਸਰਕਾਰਾਂ ਕੋਲ ਨਹੀਂ ਪਹੁੰਚਿਆ। ਔਰ ਨਾਲ ਦੀ ਨਾਲ ਅਸੀਂ ਇਹਨੂੰ ਦੱਸ ਦਈਏ ਕਿ ਬੀਤੇ ਦਿਨੀ ਕੁਝ ਚੰਦ ਦਿਨ ਪਹਿਲਾਂ, ਦੋ ਚਾਰ ਦਿਨ ਪਹਿਲਾਂ, ਯੂਨੀਅਨ ਸੈਂਟਰ ਸਟੇਟ ਮਿਨਿਸਟਰ ਜਿਹੜੇ ਕਿ ਬੀ ਆਰ ਵਰਮਾ ਜੀ, ਉਹ ਆਏ ਸੀ ਇੱਥੇ ਪੰਜਾਬ ਦੇ ਵਿੱਚ। ਉਹਨਾਂ ਨੇ ਇੱਕ ਨਵੀਂ ਹੋਰ, ਜਿਹੜੇ ਕਿ ਬਹੁਤ ਸਮਝਦਾਰ ਜੁਝਾਰੂ ਮੰਤਰੀ ਨੇ, ਜਿਨ੍ਹਾਂ ਦੇ ਕੋਲ ਬੜੇ ਸਾਰੇ ਡਿਪਾਰਟਮੈਂਟ ਨੇ, ਈਵਨ ਇੱਥੇ ਤੱਕ ਕਿ ਕੰਜ਼ਿਊਮਰ ਦਾ, ਸੋਸ਼ਲ ਦਾ ਵੀ, ਹੋਰ ਵੀ ਕਈ ਡਿਪਾਰਟਮੈਂਟ ਉਹਨਾਂ ਕੋਲੇ ਹੈਗੇ ਨੇ, ਉਹਨਾਂ ਨੇ ਆਪਣਾ ਇੱਕ ਨਵਾਂ ਹੀ ਇੱਥੇ ਸ਼ਰਲਾ ਛੱਡਿਆ ਕਿ ਹਾਂ ਵੀ ਭਾਈ ਜਿਹੜੇ ਸੋਲਾਂ ਸੌ ਕਰੋੜ ਰੁਪਈਆ ਹੈਗਾ, ਜਿਹੜੇ ਕਿ ਅੱਜ ਤੱਕ ਕਦੀ ਵੀ ਨਹੀਂ ਹੋਇਆ, ਕਿ ਉਹ ਸੋਲਾਂ ਸੌ ਕਰੋੜ ਰੁਪਈਆ ਅਸੀਂ ਕਿਸਾਨਾਂ ਦੇ ਡਾਇਰੈਕਟ ਅਕਾਊਂਟਾਂ 'ਚ ਪਾਵਾਂਗੇ। ਹੁਣ ਇਹਨਾਂ ਨੂੰ ਦੱਸੋ ਕਿ ਤੁਹਾਨੂੰ ਕਿਵੇਂ ਪਤਾ ਲੱਗ ਜਾਏਗਾ? ਬਿਨਾਂ ਸਟੇਟ ਤੋਂ, ਬਿਨਾਂ ਸਰਕਾਰਾਂ ਦੇ ਨਾਲ ਤੁਸੀਂ ਵਾਰਤਾਲਾਪ ਨਾ ਕੀਤੇ ਬਗੈਰ ਇੱਦਾਂ ਕਿਵੇਂ ਕਰ ਸਕਦੇ ਹੋ? ਔਰ ਸੈਂਟਰ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਆਪਣੀ ਪੋਲਿਟਿਕਸ ਆਪਣੇ ਕੋਲ ਰੱਖਣ ਔਰ ਲੋਕਾਂ ਦੇ ਵੱਲ ਦੇਖਣ ਵੀ ਲੋਕਾਂ ਦਾ ਨੁਕਸਾਨ ਕਿੰਨਾ ਹੋਇਆ, ਲੋਕਾਂ ਦੀ ਭਰਪਾਈ ਕੌਣ ਕਰੇਗਾ। ਇਹਨਾਂ ਨੂੰ ਆਪਣੇ ਨੰਬਰ ਬਣਾਉਣ ਤੋਂ ਇਲਾਵਾ ਕੁਝ ਨਹੀਂ ਨਜ਼ਰ ਆਉਂਦਾ ਕਿ ਇਹ ਸਾਰਾ ਕੰਮ ਸੈਂਟਰ ਸਰਕਾਰ ਕਰ ਰਹੀ ਹੈ। ਔਰ ਇਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਉਹ ਜਿਹੜਾ ਨੁਕਸਾਨ ਹੈਗਾ ਕਿ ਫਲਾਣੇ ਕਿਸਾਨ ਦਾ ਹੋਇਆ ਤੇ ਫਲਾਣੇ ਕਿਸਾਨ ਦਾ ਨਹੀਂ ਹੋਇਆ?
ਜੀ।
ਇਹਦੇ ਉਪਰੰਤ ਪੰਜਾਬ ਸਰਕਾਰ ਨੇ ਵੀ ਇਹ ਜਿਹੜੀਆਂ ਚੀਜ਼ਾਂ ਦਾ ਅੱਗੇ ਉਹਨਾਂ ਨੂੰ ਕਿਹਾ ਕਿ ਹਾਂ ਵੀ ਠੀਕ ਹੈ, ਤੁਸੀਂ ਐਲਾਨ ਕੀਤਾ ਕਰ ਦਿਓ, ਅਸੀਂ ਵੀਹ ਹਜ਼ਾਰ ਰੁਪਈਆ ਪਰ ਕਿੱਲੇ ਦਾ ਇਹਨਾਂ ਨੂੰ ਅਸੀਂ ਮੁਆਵਜ਼ਾ ਦਾ ਦੇਣ ਦਾ ਐਲਾਨ ਕੀਤਾ ਹੈ, ਤੁਸੀਂ ਕਿੱਦਾਂ ਇਹ ਜਾਣੂ ਕਰੋਗੇ ਕਿ ਹਾਂ ਵੀ ਕਿਹੜੇ ਬੰਦੇ ਨੂੰ, ਕਿਹੜੇ ਕਿਸਾਨ ਨੂੰ ਕਿਵੇਂ ਪੈਸੇ ਪਾਵਾਂਗੇ?
ਜੀ।
ਕਹਿਣ ਦਾ ਮਤਲਬ ਇਹ ਹੈ ਕਿ ਸੈਂਟਰ ਸਰਕਾਰ ਜਿਹਨੂੰ ਕਿ ਹਰ ਚੀਜ਼ ਪਤਾ ਹੈ ਕਿ ਇਸ ਟਾਈਮ ਪੰਜਾਬ ਦੇ ਵਿੱਚ ਕੀ ਹੋਇਆ, ਲੋਕੀ ਕਿਵੇਂ ਤਰਾਹੀ ਤਰਾਹੀ ਕਰ ਰਹੇ ਨੇ, ਉਸ ਦੇ ਦੌਰਾਨ ਫਿਰ ਵੀ ਇਹ ਜਿਹੜਾ ਹੈਗਾ ਸਿਆਸਤ ਹੋ ਰਹੀ ਹੈ ਇੱਥੇ, ਔਰ ਉਹ ਜਿਹੜੀ ਸਿਆਸਤ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਔਰ ਇਹ ਸਿਆਸਤ ਜਿੱਦਾਂ ਦੀ ਸਿਆਸਤ ਹੈ, ਬਹੁਤ ਗੰਦੀ ਸਿਆਸਤ ਹੈ। ਅਸੀਂ ਆਪਣੇ ਲੋਕਾਂ ਦੀ, ਸਾਡੇ ਕੋਲ ਬਹੁਤ ਸਾਰੇ ਲੋਕਾਂ ਦੇ ਕੁਐਸਚਨ ਆਏ ਨੇ ਵੀ ਲੋਕਾਂ ਵੱਲੋਂ ਹੀ ਅਸੀਂ ਰਿਪਰੈਜ਼ੈਂਟ ਹੋ ਕੇ ਪਬਲਿਕ ਨੂੰ, ਸਾਰਿਆਂ ਨੁਮਾਇੰਦਿਆਂ ਨੂੰ, ਸਾਰਿਆਂ ਨੂੰ ਕਹਿੰਦੇ ਹਾਂ ਔਰ ਪ੍ਰਧਾਨ ਮੰਤਰੀ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੀ ਸਿਆਸਤ ਤੋਂ ਥੋੜ੍ਹਾ ਉੱਤੇ ਉੱਠ ਕੇ, ਇਹੋ ਜਿਹੀ ਸਿਆਸਤ ਜਿਹੜੀ ਹੈਗੀ ਹੈ ਉਹ ਕੋਈ ਰਾਸ ਨਹੀਂ ਆਉਂਦੀ ਕਿ ਲੋਕਾਂ ਦੇ ਨਾਲ ਆਪਾਂ ਇੱਦਾਂ ਖਿਲਵਾੜ ਕਰੀਏ, ਕਿਸਾਨਾਂ ਦੇ ਨਾਲ ਜਿਹੜੇ ਕਿ ਜਿਨ੍ਹਾਂ ਨੂੰ ਕਹਿੰਦੇ ਆ ਕਿ ਲੋਕ, ਔਰ ਜਦ ਕਿ ਹੁਣ ਉੱਥੇ ਇੱਕ ਮਾਲੀ ਔਰ ਪਲੱਸ ਜਾਨੀ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਔਰ ਇਹ ਜਿਹੜਾ ਸਭ ਕੁਝ ਕਲੀਅਰ ਹੈ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਪੰਜਾਬ ਸਰਕਾਰ ਨੇ ਉਹਨਾਂ ਦੇ ਸੈਂਟਰ ਦੇ ਜਿਹੜੇ ਇੱਥੇ ਆ ਕੇ ਅਫਸਰ ਆਏ ਸੀਗੇ, ਉਹਨੇ ਅਫਸਰਾਂ ਨੇ ਜਿਹੜੀਆਂ ਰਿਪੋਰਟਾਂ ਜਾ ਕੇ ਉੱਥੇ ਦਿੱਤੀਆਂ, ਉਸ ਰਿਪੋਰਟਾਂ ਦੇ ਵਿੱਚ ਵੀ ਕਲੈਰੀਫਾਈ ਕਰ ਦਿੱਤਾ ਗਿਆ ਵੀ ਤੇਈ ਸੌ ਦੋ ਜਿਹੜੇ ਪਿੰਡ ਹੈਗੇ ਆ ਇਹਦੇ ਨਾਲ ਨੁਕਸਾਨ ਹੋਇਆ, ਜਿੱਥੇ ਨੁਕਸਾਨ ਦੇ ਵਿੱਚ ਕਈ ਪਸ਼ੂ ਮਰ ਗਏ ਆ, ਕਈ ਜਾਨਾਂ ਚਲੀਆਂ ਗਈਆਂ, ਈਵਨ ਕਈ ਪਸ਼ੂ ਦਰਿਆ ਤੋਂ ਰੁੜ ਕੇ ਰਾਵੀ ਦੇ ਦਰਿਆ ਰਾਹੀਂ ਪਾਕਿਸਤਾਨ ਤੱਕ ਪਹੁੰਚ ਗਏ ਆ।
ਜੀ ਬਿਲਕੁਲ।
ਔਰ ਇਹ ਜਿਹੜੀ ਚੀਜ਼ ਹੈਗੀ ਹੈ ਇਹ ਸਭ ਕੁਝ ਸਭ ਨੂੰ ਨਜ਼ਰ ਆਉਂਦੀ ਹੈ, ਪਰ ਸੈਂਟਰ ਸਰਕਾਰ ਨੂੰ ਸ਼ਾਇਦ ਇਹ ਇਗਨੋਰ ਕਰ ਰਹੀ ਹੈ। ਸੈਂਟਰ ਸਰਕਾਰ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪ੍ਰਧਾਨ ਮੰਤਰੀ ਜੀ ਨੂੰ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੀ ਜਿਹੜੇ ਵੀ ਤੁਹਾਡੇ ਮੰਤਰੀ ਨੇ ਜਾਂ ਜਿਹੜੇ ਵੀ ਇੱਥੇ ਨੁਮਾਇੰਦੇ ਆਏ ਹੈ, ਉਹਨਾਂ ਨੂੰ ਇੱਕ ਟਰਾਂਸਪੇਰੈਂਟ ਜਿਹੜੀ ਹੈਗੀ ਹੈ ਇਹ ਕੰਮ ਕਰਨਾ ਚਾਹੀਦਾ। ਇਹਦੇ 'ਚ ਸਿਆਸਤ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ।
ਤੁਸੀਂ ਗੱਲ ਕੀਤੀ ਸੀ ਕਿ ਮਤਰੇਈ ਮਾਂ ਵਾਲਾ ਸੁਭਾਅ ਵਰਤ ਰਹੇ ਨੇ, ਤਾਂ ਜਿਸ ਤਰ੍ਹਾਂ ਵੀ ਜਦੋਂ ਵੀ ਆਪਾਂ ਬਿਹਾਰ ਇਲੈਕਸ਼ਨਾਂ ਨੂੰ ਦੇਖਦੇ ਹਾਂ ਤਾਂ ਹਮੇਸ਼ਾ ਹੀ ਉੱਥੇ ਸਿਆਸੀ ਰੰਗ ਬਦਲ ਜਾਂਦਾ ਹੈ। ਹੜ੍ਹ ਪੀੜਤਾਂ ਲੋਕਾਂ ਬਾਰੇ ਸਿਰਫ ਚਿੰਤਾ ਜ਼ਰੂਰ ਜਤਾਈ ਹੈ, ਪਰ ਉੱਥੇ ਬਹੱਤਰ ਹਜ਼ਾਰ ਕਰੋੜ ਦਾ ਵੀ ਕੀ ਕਹਿੰਦੇ ਨੇ ਦੱਸਿਆ ਜਾ ਰਿਹਾ ਹੈ ਕਿ ਫੰਡ ਵੰਡਣ ਦੀ ਗੱਲ ਕੀਤੀ ਗਈ ਹੈ, ਪਰ ਹਜੇ ਤੱਕ ਪੰਜਾਬ ਲਈ ਕੁਝ ਨਹੀਂ ਕੀਤਾ।
ਮੈਡਮ, ਜਿਹੜਾ ਉੱਥੇ ਬਿਹਾਰ ਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਕਿਉਂਕਿ ਇਹ ਬੀਜੇਪੀ ਸਰਕਾਰ ਜਿਹੜੀ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਟਿਲ ਟਾਈਮ ਤੱਕ ਇਸ ਟਾਈਮ ਇੱਥੇ ਹੈਗੀ ਹੈ ਸੈਂਟਰ ਦੇ ਵਿੱਚ, ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਨੇ, ਚਾਹੇ ਉਹ ਮਹਾਰਾਸ਼ਟਰ ਦੀ ਸਰਕਾਰ ਹੋ ਗਈ, ਚਾਹੇ ਉਹ ਬਿਹਾਰ ਦੀ ਸਰਕਾਰ ਹੋ ਗਈ, ਚਾਹੇ ਯੂਪੀ ਦੀ ਸਰਕਾਰ ਹੈ, ਚਾਹੇ ਹੁਣ ਦਿੱਲੀ ਦੇ ਵਿੱਚ ਵੀ ਹੈ, ਜਿੱਥੇ ਜਿੱਥੇ ਸਰਕਾਰਾਂ ਇਹਨਾਂ ਦੀਆਂ ਨਵੀਆਂ ਬਣੀਆਂ ਜਾਂ ਪੁਰਾਣੀਆਂ ਰਿਵਾਈਵ ਹੋਈਆਂ, ਉਹ ਜਦੋਂ ਵੀ ਇਲੈਕਸ਼ਨ ਹੁੰਦੇ ਨੇ ਉਸ ਇਲੈਕਸ਼ਨਾਂ ਤੋਂ ਪਹਿਲਾਂ ਇਹ ਸਰਕਾਰ ਜਿਹੜਾ ਦੇਖੋ ਕਹਿੰਦੇ ਵੀ ਜਿਹੜੀ ਸੱਤਾਧਾਰੀ ਸਰਕਾਰ ਹੁੰਦੀ ਹੈ ਉਹ ਲੋਕਾਂ ਦੇ ਪੱਖ ਦੇ ਵਿੱਚ ਕੁਛ ਨਾ ਕੁਛ ਪਹਿਲਾਂ ਹੀ ਉੱਥੇ ਬੈਨੀਫਿਟ ਦੇਣ ਦੀ ਕੋਸ਼ਿਸ਼ ਕਰਦੀ ਹੈ।
ਹੂੰ ਹੂੰ ਜੀ।
ਉਸੇ ਦੌਰਾਨ ਜਿਹੜਾ ਇਹਨਾਂ ਨੇ ਪਚੱਤਰ ਸੌ ਕਰੋੜ ਰੁਪਈਏ ਦਾ ਐਲਾਨ ਜਿਹੜਾ ਐਲਾਨਿਆ ਔਰ ਜਿਹੜਾ ਮਹਿਲਾਵਾਂ ਦੇ ਅਕਾਊਂਟਾਂ ਦੇ ਵਿੱਚ ਪਾਇਆ ਦਸ ਦਸ ਹਜ਼ਾਰ ਰੁਪਈਆ, ਉਹ ਜਿਹੜਾ ਹੈਗਾ ਉਹ ਸਾਰਿਆਂ ਦੇ ਪਬਲਿਕ ਦੇ ਸਾਹਮਣੇ, ਔਰ ਸਭ ਜਿਸ ਤਰ੍ਹਾਂ ਕਿਹਾ ਜਾ ਸਕਦਾ ਕਿ ਇਹ ਲੁਭਾਉਣੇ ਜਿਹੜੇ ਹੈਗੇ ਸੁਪਨੇ ਦਿਖਾਏ ਜਾਂਦੇ ਆ ਇਹ ਵੋਟਰਾਂ ਨੂੰ ਕਿ ਭਾਈ ਵੀ ਜਿਹੜੀ ਅਸੀਂ ਤੁਹਾਨੂੰ ਤੁਹਾਡੇ ਮੁਤਾਬਕ ਜੋ ਕੁਝ ਪਾਇਆ ਵੀ ਤੁਸੀਂ ਧਿਆਨ ਰੱਖਣਾ।
ਹੂੰ
ਇਹਦਾ ਸਿੱਧਾ ਸਿੱਧਾ ਮਤਲਬ ਇਹ ਜਾਂਦਾ ਕਿ ਇਹ ਲੋਕਾਂ ਨੂੰ ਲੁਭਾਉਣੇ ਸੁਪਨੇ ਦਿਖਾਉਂਦੇ ਨੇ ਕਿ ਭਾਈ ਤੁਹਾਡੇ ਅਕਾਊਂਟਾਂ 'ਚ ਪੈਸੇ ਪਾਤੇ ਆ ਤੇ ਤੁਸੀਂ ਨੈਕਸਟ ਜਿਹੜੀ ਇਲੈਕਸ਼ਨਾਂ ਨਵੰਬਰ ਦੀਆਂ ਆ ਰਹੀਆਂ ਉਹਦੇ 'ਚ ਤੁਸੀਂ ਸਾਡਾ ਧਿਆਨ ਰੱਖਣਾ।
ਜੀ, ਅ, ਅਗਲੇ ਸਵਾਲ ਵੱਲ ਵਧਦੇ ਹਾਂ ਸਰ। ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਹੈ ਕਿ ਠੀਕ ਹੈ, ਸਰਕਾਰਾਂ ਆਪਸ ਦੇ ਵਿੱਚ ਭਿੜਦੀਆਂ ਨੇ, ਭਾਵੇਂ ਉਹ ਧਰਮ ਦੇ ਨਾਂ ਤੇ ਹੋਣ ਜਾਂ ਫਿਰ ਕਿਸੇ ਵੀ ਮੁੱਦੇ ਨੂੰ ਲੈ ਕੇ, ਪਰ ਬੀਤੇ ਦਿਨੀ ਜਿਹੜੀ ਗੱਲ ਵਾਪਰੀ ਹੈ ਕਿ ਇੱਕ ਦੁਸਹਿਰੇ ਦਾ ਠੇਕੇਦਾਰ ਹੈ ਮੇਲੇ ਦਾ, ਉਸਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਉੱਪਰ ਪੈਟਰੋਲ ਪਾ ਕੇ, ਤੇ ਹੁਣ ਐਮਐਲਏ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਉਹ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਉਹ ਪੈਸਿਆਂ ਦੀ ਕੋਈ ਮੰਗ ਕਰ ਰਹੇ ਸੀਗੇ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਹੁਣ ਤਿਉਹਾਰ ਵੀ ਰਾਜਨੀਤੀ ਦੀ ਭੇਟ ਚੜਨਗੇ?
ਦੇਖੋ ਮੈਡਮ, ਗੱਲ ਇਹ ਹੈ ਵੀ ਇਹ ਜਿਹੜਾ ਦੁਸਹਿਰੇ ਦਾ ਮੇਲਾ ਹੈ, ਇਹ ਦੇਖੋ ਹਿੰਦੂ ਧਰਮ ਨੂੰ ਤਾਂ ਜਿਹੜਾ ਲੋਕ ਹੁਣ ਤਾਂ ਦੇਖੋ ਇੱਥੇ ਪੰਜਾਬ ਦੇ ਵਿੱਚ ਹਿੰਦੂ, ਸਿੱਖ ਜਾਂ ਬੁੱਧਿਸਟ ਜਿਹੜੇ ਵੀ ਲੋਕ ਲੋਕ ਹੈਗੇ ਨੇ, ਉਹ ਮੇਲਿਆਂ ਦੇ ਵਿੱਚ ਸਾਰੇ ਲੋਕ ਇਕੱਠੇ ਪਹੁੰਚਦੇ ਨੇ।
ਹੂੰ
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਧਰਮ ਦੇ ਨਾਮ ਦੇ ਉੱਤੇ ਜਿਹੜੀ ਇਹ ਸਿਆਸਤ ਹੈ, ਬਹੁਤ ਗਲਤ ਹੈ।
ਹੂੰ
ਔਰ ਇਹ ਜਿਹੜਾ ਮੇਲਾ ਹੈਗਾ, ਸੱਤਰ ਸਾਲ ਪੁਰਾਣਾ ਮੇਲਾ ਹੈ।
ਜੀ।
ਔਰ ਇਹ ਮੇਲੇ ਹਰ ਸਾਲ ਜਿੰਨੀਆਂ ਮਰਜ਼ੀ ਸਰਕਾਰਾਂ ਆਈਆਂ, ਚਾਹੇ ਅਕਾਲੀ ਭਾਜਪਾ ਦੀ ਸਰਕਾਰ ਆਈ ਹੈ, ਚਾਹੇ ਕਾਂਗਰਸ ਦੀ ਸਰਕਾਰ ਆਈ ਹੈ, ਚਾਹੇ ਹੁਣ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਹ ਮੇਲਾ ਕਦੀ ਵੀ ਬੰਦ ਨਹੀਂ ਹੋਇਆ।
ਹੂੰ ਜੀ।
ਪਿਛਲੇ ਜਿਹੜੇ ਤਿੰਨ ਸਾਲ ਵੀ ਬੀਤੇ ਹੈ, ਉਹ ਤਿੰਨ ਸਾਲਾਂ ਦੇ ਵਿੱਚ ਵੀ ਰੈਗੂਲਰ ਮੇਲਾ ਇੱਦਾਂ ਹੀ ਚੱਲਦਾ ਰਿਹਾ। ਜਿਹੜੇ ਬੀਤੇ ਦਿਨ ਜਿਹੜੀ ਇਹ ਖਬਰ ਮਿਲੀ ਹੈ ਜਾਂ ਖਬਰ ਆਈ ਹੈ, ਜੋ ਸਾਡੇ ਸੂਤਰਾਂ ਤੋਂ ਵੀ ਪਤਾ ਚੱਲਿਆ ਵੀ ਜੋ ਇੱਥੇ ਵਾਪਰਿਆ, ਉਹਦੇ ਬਾਰੇ ਡਿਟੇਲਿੰਗ ਇਹ ਹੈ ਕਿ ਜਿਹੜਾ ਠੇਕੇਦਾਰ ਹੈ ਉਹ ਮਿਸਟਰ ਅਸ਼ੋਕ, ਉਹਨੇ ਠੇਕਾ ਕਾਰਪੋਰੇਸ਼ਨ ਤੋਂ ਇੱਕ ਲਿਆ ਠੇਕਾ। ਉਹ ਠੇ ਕਾਰਪੋਰੇਸ਼ਨ ਦੀ ਬਣਦੀ ਰਕਮ ਜੋ ਕਿ ਮੰਨ ਲਓ ਅਪਰੋਕਸੀਮੇਟਲੀ ਇੱਕ ਕਰੋੜ ਰੁਪਏ ਦੇ ਕਰੀਬ ਸੀਗੀ, ਉਹ ਉਹਨਾਂ ਨੇ ਉੱਥੇ ਜਮ੍ਹਾਂ ਕਰਾਈ ਹੋਈ ਸੀ ਆਲਰੇਡੀ। ਤੇ ਉਹ ਜਿਵੇਂ ਕਿ ਉਹ ਠੇਕੇਦਾਰ ਹੈ ਕਿ ਉਹ ਕਿਹਾ ਜਾਂਦਾ ਹੈ ਕਿ ਹਾਂ ਵੀ ਭਾਈ ਉਹ ਕਾਂਗਰਸ ਦਾ ਜਿਹੜਾ ਹੈਗਾ ਬੰਦਾ ਹੈਗਾ, ਤੇ ਇਸ ਕਰਕੇ ਥੋੜ੍ਹੀ ਜਿਹੀ ਸਿਆਸਤ ਜ਼ਿਆਦਾ ਭੜਕ ਗਈ, ਕਿਉਂਕਿ ਉਸ ਦੌਰਾਨ ਜੋ ਕੁਝ ਉਹਨੇ ਆਪਣੇ ਮੂੰਹ ਤੋਂ ਔਰ ਈਵਨ ਇੱਥੇ ਤੱਕ ਕਈ ਚੈਨਲਾਂ ਨੇ ਇਹਨੂੰ ਪ੍ਰਚਿਤ ਵੀ ਕੀਤਾ ਹੈ, ਖਬਰਾਂ ਵੀ ਲਗਾਈਆਂ, ਉਹਦੇ ਵਿੱਚ ਕਲੀਅਰ ਕੱਟ ਇਹ ਚੀਜ਼ ਦਿਖਾਈ ਗਈ ਹੈ ਕਿ ਕਿਵੇਂ ਉਹਨੇ ਆਪਣੇ ਉੱਤੇ ਉਹ ਪੈਟਰੋਲ ਪਾਇਆ ਔਰ ਪੈਟਰੋਲ ਪਾ ਕੇ ਔਰ ਦੂਸਰੇ ਪਾਸੇ ਉਹਨੂੰ ਕਿਵੇਂ ਰੋਕਿਆ ਗਿਆ। ਉਸ ਰੋਕਣ ਦੇ ਦੌਰਾਨ ਉਹਨੇ ਬਿਆਨ ਵੀ ਆਪਣੇ ਜਨਤਕ ਕੀਤਾ ਸ਼ਰੇਆਮ, ਔਰ ਉਹਦੇ ਆਪੋਜ਼ਿਟ ਦੇ ਵਿੱਚ ਈਵਨ ਪੱਪੀ ਪਰਾਸ਼ਰ ਜੀ ਦਾ ਵੀ ਬਿਆਨ ਆਇਆ। ਔਰ ਇਹ ਜਿਹੜੀ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਹੈ ਕਿ ਉਹ ਅਸ਼ੋਕ ਜਿਹੜਾ ਠੇਕੇਦਾਰ ਹੈ, ਉਹਨੇ ਕਿਹਾ ਕਿ ਮੈਂ ਉੱਥੇ ਪੱਪੀ ਪਰਾਸ਼ਰ ਦੇ ਆਫਿਸ ਵਿੱਚ ਮੈਨੂੰ ਬਾਰ-ਬਾਰ ਬੁਲਾਇਆ ਗਿਆ ਔਰ ਬੁਲਾਉਣ ਦੇ ਦੌਰਾਨ ਮੈਨੂੰ ਉੱਥੇ ਗਾਲਾਂ ਕੱਢੀਆਂ ਗਈਆਂ, ਮੇਰੇ ਨਾਲ ਬੜਾ ਬੇਹੂਦਾ ਵਰਤਾਵ ਕੀਤਾ ਗਿਆ ਔਰ ਮੈਂ ਦੁਖੀ ਹੋ ਕੇ ਇਹ ਸਟੈਪ ਜਿਹੜਾ ਹੈ ਚੱਕ ਰਿਹਾ ਵਾਂ। ਔਰ ਜਦੋਂ ਉਹਨਾਂ ਨੇ ਸਟੈਪ ਚੱਕਿਆ, ਉਸ ਦੌਰਾਨ ਉਹਨਾਂ ਨੇ ਧਰਨਾ ਲਾ ਕੇ ਜ਼ਮੀਨ ਤੇ ਬੈਠ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਜਿਹੜਾ ਹੈਗਾ ਇਹ ਐਦਾਂ ਦਾ ਐਦਾਂ ਹੀ ਜਿਹੜਾ ਹੈਗਾ ਮੈਂ ਦੁਸਹਿਰਾ ਮੇਲਾ ਬੰਦ ਕਰ ਦੇਣਾ। ਔਰ ਥੋੜ੍ਹੇ ਟਾਈਮ ਦੇ ਦੌਰਾਨ ਘੰਟੇ ਦੋ ਘੰਟੇ ਲਈ ਉਹ ਬੰਦ ਵੀ ਹੋਇਆ। ਔਰ ਉਸ ਦੌਰਾਨ ਸਾਰੀ ਜਿਹੜੇ ਪੋਲੀਟੀਸ਼ੀਅਨ ਜਿਹੜੇ ਕਾਂਗਰਸ ਦੇ ਹੈਗੇ, ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ, ਕਾਂਗਰਸ ਦਾ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੀ ਔਰ ਕਿਹਦਾ ਸੁਰਿੰਦਰ ਡਾਵਰ ਜੀ ਵੀ, ਇਹ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਉਸ ਜਿਹੜਾ ਮਾਹੌਲ ਸੀਗਾ ਉਹਨੂੰ ਸ਼ਾਂਤ ਕੀਤਾ। ਈਵਨ ਇੱਥੇ ਤੱਕ ਕਿ ਉਹਨੇ ਰਾਜਾ ਵੜਿੰਗ ਨੇ ਜ਼ਿੰਮੇਵਾਰੀ ਲਈ ਕਿ ਭਾਈ ਤੇਰੇ ਤੇ ਕੋਈ ਇਸ ਤਰ੍ਹਾਂ ਦੀ ਆਂਚ ਨਹੀਂ ਆਉਣ ਦਿੰਦੇ, ਤੂੰ ਮੇਲਾ ਇੱਦਾਂ ਹੀ ਚਲਾ, ਇਹਦੇ ਨਾਲ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਧਰਮ ਦੇ ਨਾਂ ਦੇ ਉੱਤੇ ਕੋਈ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਲੋਕਾਂ ਦਾ ਜਿਹੜਾ ਹੈਗਾ ਹਰਟ ਹੋਣ ਲੋਕ।
ਜੀ ਹੂੰ
ਤੇ ਨਾਲ ਦੀ ਨਾਲ ਉਹਨਾਂ ਨੇ ਡਾਇਰੈਕਟ ਇੱਥੇ ਤੱਕ ਵੀ ਕਿਹਾ ਕਿ ਜੇ ਕੱਲ੍ਹ ਨੂੰ ਕੋਈ ਤੇਰੇ ਤੇ ਪਰਚਾ ਹੁੰਦਾ, ਕੋਈ ਗੱਲਬਾਤ ਹੁੰਦੀ ਹੈ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਜੇਲ੍ਹ 'ਚ ਜਾਵਾਂਗੇ।
ਜੀ
ਈਵਨ ਇੱਥੇ ਤੱਕ ਉਹਨਾਂ ਨੇ ਡੀਸੀ ਨੂੰ ਵੀ ਸਪੈਸ਼ਲ ਫੋਨ ਕਰਕੇ ਇਸ ਗੱਲ ਦੀ ਨੌਲੇਜ ਅਗਾਹ ਕੀਤਾ ਕਿ ਭਾਈ ਇਹ ਜਿਹੜਾ ਕੰਮ ਹੈਗਾ ਇੱਥੇ ਗਲਤ ਹੋ ਰਿਹਾ।
ਜੀ
ਤੇ ਇਹਦੇ ਨਾਲ ਦੀ ਨਾਲ ਅਸੀਂ ਸਾਡੇ ਜਿਹੜੇ ਸੂਤਰ ਸੀਗੇ ਉਹਨਾਂ ਨੇ ਜਾ ਕੇ ਪੱਪੀ ਪਰਾਸ਼ਰ ਕੋਲ ਵੀ ਜਾ ਕੇ ਇਹਦਾ ਸਟੇਟਮੈਂਟ ਲਈ ਹੈ ਕਿ ਭਾਈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਔਰ ਉਹਨਾਂ ਨੇ ਕਲੀਅਰ ਵਰਡ ਦੇ ਵਿੱਚ ਕਿਹਾ ਕਿ ਜੀ ਮੇਰਾ ਤਾਂ ਸਿੱਧਾ ਸਿੱਧਾ ਸੁਭਾਅ ਹੈ, ਮੈਂ ਲੋਕਾਂ ਦੇ ਭਲੇ ਲਈ ਮੈਂ ਇੱਥੇ ਕੰਮ ਕਰ ਰਿਹਾ ਵਾਂ, ਮੈਂ ਐਮ ਐਲ ਏ ਤਾਂ ਬਾਅਦ ਚ ਆ, ਪਹਿਲਾਂ ਲੋਕਾਂ ਦਾ ਸੁਣਨ ਵਾਲਾ ਵਾਂ, ਇੱਕ ਮੈਂ ਲੋਕਾਂ ਦੇ ਵਿੱਚੋਂ ਹੀ ਆ ਕੇ ਐਮ ਐਲ ਏ ਬਣਿਆ ਵਾਂ। ਤੇ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਭਾਈ ਇੱਥੇ ਜੋ ਕੁਝ ਗਲਤ ਕੰਮ ਹੈ, ਜਿਹੜੀ ਮੈਨੂੰ ਲੋਕਾਂ ਨੇ ਕੰਪਲੇਂਟ ਦਿੱਤੀ ਕਿ ਜਿਹੜੀਆਂ ਇਹ ਠੇਕੇਦਾਰ ਨੇ ਜਿਹੜੀ ਸੜਕ ਦੇ ਉੱਤੇ ਦੁਕਾਨਾਂ ਲਗਾਈਆਂ, ਜਿਹੜੀ ਕਿ ਇਨਕਰੋਚਮੈਂਟ ਜਿਹਨੂੰ ਕਹਿ ਸਕਦੇ ਹਾਂ ਕਿ ਇਹ ਇਨਕਰੋਚਮੈਂਟ ਮੈਂ ਨਹੀਂ ਇੱਥੇ ਹੋਣ ਦੇਣੀ, ਕਿਉਂਕਿ ਇੱਥੇ ਕੋਈ ਵੀ ਸੁਖਾਵੀਂ ਘਟਨਾ ਘਟ ਸਕਦੀ ਹੈ ਤੇ ਲੋਕਾਂ ਦਾ ਰਸਤਾ ਰੁਕਿਆ ਹੋਇਆ, ਉਸ ਰਸਤੇ ਦੇ ਵਿੱਚ ਆਪਾਂ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੇ।
ਜੀ ਹੂੰ ਜੀ
ਤੇ ਮੈਂ ਜਿਹੜੀ ਗੱਲ ਕਹੀ ਹੈ ਤੇ ਕਹੀ ਹੈ, ਉਹ ਉਸ ਗੱਲ ਤੋਂ ਮੁਕਰੇ ਨਹੀਂ ਹੈ ਕਿ ਭਾਈ ਮੈਂ ਜਿਹੜਾ ਹੈਗਾ ਇਹਦੇ ਬਾਰੇ ਜੋ ਉਹਦੀ ਕਾਰਵਾਈ ਬਣਦੀ ਹੋਊਗੀ ਮੈਂ ਇਹਦੇ ਤੇ ਕਰਾਊਂਗਾ, ਪਰ ਜਿਹੜੀ ਲੋਕਾਂ ਦੀ ਪ੍ਰੋਬਲਮ ਹੈ ਉਹ ਮੇਰੀ ਪ੍ਰੋਬਲਮ ਹੈ।
ਹੂੰ
ਤੇ ਇਹ ਜਿਹੜਾ ਇਲਜ਼ਾਮ ਮੇਰੇ ਤੇ ਲਗਾਇਆ ਗਿਆ ਹੈ ਵੀ ਦਸ ਲੱਖ ਮੰਗਣ ਦਾ, ਵੀ ਝੂਠਾ ਬਿਆਨ ਹੈ, ਇਹ ਸਿਆਸਤ ਹੋ ਰਹੀ ਹੈ।
ਹੂੰ
ਦੂਸਰੇ ਪਾਸੇ ਜਿਹੜੀਆਂ ਲੋਕ ਇਹਦੇ ਨਾਲ ਜੁੜੇ ਹੋਏ ਨੇ, ਲੱਗੇ ਹੋਏ ਨੇ, ਕੋਈ ਨਹੀਂ ਮੌਕਾ ਆਏਗਾ ਤੇ ਉਹਨਾਂ ਨੂੰ ਵੀ ਇਹ ਚੀਜ਼ ਦਿਖਾਵਾਂਗੇ।
ਜੀ। ਦੂਜੇ ਪਾਸੇ ਅੰਤਰਰਾਸ਼ਟਰੀ ਸਿਆਸਤ ਵੀ ਚਰਮ ਤੇ ਪਹੁੰਚੀ ਹੋਈ ਹੈ। ਕਿੱਥੇ ਭਾਰਤ ਅਤੇ ਅਮਰੀਕਾ ਦੇ ਇੱਕ ਚੰਗੇ ਰਿਸ਼ਤੇ ਸੀ, ਚੰਗੇ ਰਿਲੇਸ਼ਨ ਸੀ, ਇੱਕ ਦੋਸਤੀ ਦਾ ਰਿਸ਼ਤਾ ਜਿਹੜਾ ਉਹ ਦੇਖਿਆ ਜਾ ਰਿਹਾ ਸੀਗਾ, ਪਰ ਉਸ ਦੋਸਤੀ ਦਾ ਅਮਰੀਕਾ ਦੇ ਵੱਲੋਂ ਚੁਣ ਚੁਣ ਕੇ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ, ਪਰ ਕਿਸ ਤਰ੍ਹਾਂ ਨਿਭਾਈ ਜਾ ਰਹੀ ਹੈ ਉਹ ਸਾਰੇ ਦੇਖ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਾਕਿਸਤਾਨੀ ਪ੍ਰਧਾਨ ਮੰਤਰੀ ਦੀ ਤਾਰੀਫ ਕੀਤੀ ਹੈ, ਕਿਉਂਕਿ ਪਾਕਿਸਤਾਨੀ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਸੀਗੇ ਅਮਰੀਕਾ, ਪਰ ਭਾਰਤ ਦੀ ਚੁੱਪੀ ਯਾਨੀ ਕਿ ਨਰਿੰਦਰ ਮੋਦੀ ਦੀ ਚੁੱਪੀ ਨੂੰ ਲੈ ਕੇ ਸਵਾਲ ਉੱਠੇ ਨੇ ਕਿ ਕੀ ਹੁਣ ਕੋਈ ਮਜਬੂਰੀ ਹੈ ਜਾਂ ਫਿਰ ਕੋਈ ਨਵੀਂ ਰਣਨੀਤੀ ਹੈ? ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼?
ਮੈਡਮ, ਅੱਜ ਤੱਕ ਜੋ ਕੁਝ ਵੀ ਹੋ ਰਿਹਾ ਹੈ ਇੰਟਰਨੈਸ਼ਨਲ, ਜਿਹਦੇ ਤੇ ਕਿ ਟਰੰਪ ਸਾਹਿਬ ਅਮਰੀਕਾ ਦੇ ਰਾਸ਼ਟਰਪਤੀ ਦੇ ਬਾਰੇ ਬਹੁਤ ਕੁਝ, ਸਾਰਾ ਕੁਝ ਜੋ ਜੋ ਲੋਕਾਂ ਨੂੰ ਜਨਤਕ ਨਹੀਂ ਹੋਇਆ ਸੀ, ਅੱਜ ਉਹ ਵੀ ਜਨਤਕ ਹੋ ਚੁੱਕਿਆ।
ਜੀ।
ਔਰ ਮੇਰਾ ਖਿਆਲ ਇੱਥੇ ਦੇ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਪਤਾ, ਨੇਚਰ ਵਾਈਜ਼ ਵੀ ਪਤਾ ਲੱਗ ਚੁੱਕਿਆ ਵੀ ਟਰੰਪ ਦੀ ਨੇਚਰ ਕੀ ਹੈ। ਔਰ ਉਹ ਨੇਚਰ ਜਿਹੜੀ ਕਿ ਸਾਰਿਆਂ ਨੂੰ ਨਜ਼ਰ ਆਉਂਦੀ ਹੈ, ਉਹ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਨਜ਼ਰ ਨਹੀਂ ਆ ਰਹੀ। ਕਿ ਉੱਥੇ ਮੋਦੀ ਜੀ ਨੂੰ ਅੱਜ ਮੈਨੂੰ ਲੱਗਦਾ ਹੈ ਕਿ ਜੋ ਕੁਝ ਉਹਨਾਂ ਨੇ ਪੁਰਾਣੀਆਂ ਚੀਜ਼ਾਂ ਟਰੰਪ ਨਮਸਤੇ, ਮੋਦੀ ਮੋਦੀ, ਕਈ ਕੁਛ ਇੱਥੇ ਵਾਪਰਿਆ। ਔਰ ਟਰੰਪ ਤੇ ਦੋਸਤ, ਟਰੰਪ ਦੇ ਨਾਲ ਮੋਦੀ ਜੀ ਦੋਸਤੀ, ਕਿਵੇਂ ਗਲੇ ਲੱਗਣਾ, ਕਿਵੇਂ ਹੱਥ ਮਿਲਾਉਣਾ, ਇਹ ਸਾਰੀਆਂ ਜਿਹੜੀਆਂ ਨਾ ਅੱਜ ਮੋਦੀ ਜੀ ਨੂੰ ਵੀ ਨਜ਼ਰ ਆ ਗਈਆਂ ਕਿ ਇਹ ਫੇਕ ਦੋਸਤੀ ਸੀਗੀ। ਕਿਉਂਕਿ ਜਦੋਂ ਸੀਜ਼ ਫਾਇਰ ਜਿਹੜਾ, ਉਹਦੀ ਵੀ ਇੱਕ ਝੂਠਾ ਇਲਜ਼ਾਮ ਭਾਰਤ ਦੇਸ਼ ਦੇ ਉੱਤੇ ਲਗਾਇਆ ਗਿਆ, ਔਰ ਮੋਦੀ ਸਾਹਿਬ ਨੇ ਅੱਜ ਤੱਕ ਵੀ ਇਹ ਵੀ ਇੱਕ ਇੱਕ ਵਾਰੀ ਵੀ ਆਪਣੇ ਮੂੰਹ ਚੋਂ ਇਹ ਨਹੀਂ ਕਿਹਾ ਕਿ ਟਰੰਪ ਸਾਹਿਬ ਝੂਠ ਬੋਲ ਰਹੇ ਆ, ਜਦ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਿਆ ਹੈ। ਔਰ ਇਹ ਜਿਹੜੀ ਚੀਜ਼ ਹੈਗੀ ਹੈ, ਉੱਥੇ ਜੋ ਕੁਝ ਟਰੰਪ ਕਰ ਰਿਹਾ, ਇੱਕ ਦਿਨ ਸਟੇਟਮੈਂਟ ਆਉਂਦੀ ਹੈ ਕਿ ਭਾਈ ਹਿੰਦੁਸਤਾਨ ਦੇ ਉੱਤੇ ਸੌ ਪਰਸੈਂਟ ਟੈਰਿਫ ਲੱਗ ਜਾਂਦਾ ਹੈ, ਦੂਸਰੇ ਦਿਨ ਸਟੇਟਮੈਂਟ ਆਉਂਦੀ ਹੈ ਕਿ ਆਹ ਬੰਦੇ ਤੁਹਾਨੂੰ ਅਸੀਂ ਇੱਥੋਂ ਡਿਪੋਰਟ ਕਰਕੇ ਵਾਪਸ ਭੇਜ ਰਹੇ ਹਾਂ। ਔਰ ਜਦ ਕਿ ਉਹ ਬੰਦੇ ਜਿਹਦੇ ਵਿੱਚ ਇੱਕ ਤਿਹੱਤਰ ਸਾਲ ਦੀ ਲੇਡੀ ਜਿਹਨੂੰ ਕਿ ਬੇੜੀਆਂ ਪਵਾ ਕੇ, ਹੱਥਕੜੀਆਂ ਲਾ ਕੇ ਵਾਪਸ ਭੇਜਿਆ ਜਾਂਦਾ ਹੈ, ਬੜੀ ਸ਼ਰਮਨਾਕ ਘਟਨਾ, ਜਿਹੜੀ ਕਿ ਜਿਹਨੂੰ ਕੋਈ ਅੱਜ ਤੋਂ ਪੈਂਤੀ ਸਾਲ ਉੱਥੇ, ਤੀਹ ਤੋਂ ਪੈਂਤੀ ਸਾਲ ਉੱਥੇ ਰਹਿੰਦਿਆਂ ਨੂੰ ਹੋ ਗਏ ਸੀ, ਤੇ ਨਾਲੇ ਰੋਜ਼ ਨਵੀਂ ਤੋਂ ਨਵੀਂ ਕੋਈ ਐਸੀ ਚੀਜ਼, ਸਿਰਫ ਔਰ ਸਿਰਫ ਭਾਰਤ ਨੂੰ ਨੀਚਾ ਦਿਖਾਣਾ, ਭਾਰਤ ਨੂੰ ਨੀਚੇ ਗਿਰਾਣਾ।
ਜੀ ਜੀ ਜੀ
ਸਭ ਤੋਂ ਇੱਕ ਇੱਕ ਚੀਜ਼ ਲੋਕਾਂ ਨੂੰ ਇਹ ਪਤਾ ਲੱਗ ਚੁੱਕੀ ਹੈ ਕਿ ਇੱਕ ਸਟੇਟਮੈਂਟ ਉੱਥੇ ਟਰੰਪ ਸਾਹਿਬ ਦਿੰਦੇ ਨੇ ਕਿ ਹਾਂਜੀ ਭਾਈ, ਅੱਜ ਸਾਡੇ ਦੇਸ਼ ਦੇ ਵਿੱਚ ਆ ਐਚ ਬੀ ਵਨ ਵੀਜ਼ਾ ਬੰਦ ਕਰਤਾ ਸੀ, ਉੱਥੇ ਦੇ ਜਿਹੜੇ ਇੰਜੀਨੀਅਰ ਹੈਗੇ ਆ ਉਹ ਤਿੰਨ ਸਾਲ ਬਾਅਦ, ਜਿਹੜੀ ਕਿ ਪਹਿਲਾਂ ਕੋਈ ਫੀਸ ਨਹੀਂ ਸੀ, ਤਿੰਨ ਸਾਲ ਬਾਅਦ ਉਹਦੀ ਇੱਕ ਲੱਖ, ਜਿਵੇਂ ਕਹਿ ਲਓ ਇੱਕ ਲੱਖ ਡਾਲਰ, ਜਿਹਨੂੰ ਆਪਾਂ ਪਚਾਸੀ ਲੱਖ ਦੀ ਅਮਾਉਂਟ ਅਪਰੋਕਸੀਮੇਟਲੀ ਬਣਦੀ ਹੈ, ਵੀ ਉਹ ਤਿੰਨ ਸਾਲਾਂ ਬਾਅਦ ਜਮ੍ਹਾਂ ਕਰਾਉਣਗੇ ਤੇ ਅਦਰਵਾਈਜ਼ ਆਪਣਾ ਇਹ ਬੰਦੋਬਸਤ ਕਰ ਲੈਣ। ਔਰ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ, ਅਪਰੋਕਸੀਮੇਟਲੀ ਫॉर ਜਦੋਂ ਦੇ ਟਰੰਪ ਸਾਹਿਬ ਦੀਆਂ ਸਟੇਟਮੈਂਟਾਂ ਆ ਰਹੀਆਂ ਨੇ, ਜੋ ਜਿੱਦਾਂ ਕਿ ਉੱਥੇ ਦੇ ਸਖਤ ਕਾਨੂੰਨ ਬਣਾਏ ਜਾ ਰਹੇ ਨੇ ਔਰ ਖਾਸ ਕਰਕੇ ਹਿੰਦੁਸਤਾਨੀਆਂ ਵਾਸਤੇ, ਅਪਰੋਕਸੀਮੇਟਲੀ ਦੋ ਮਿਲੀਅਨ ਯਾਨੀ ਵੀਹ ਲੱਖ ਲੋਕ ਜਿਹੜੇ ਹੈਗੇ ਆ ਉੱਥੋਂ ਪਲਾਇਨ ਕਰਕੇ ਵਾਪਸ ਆ ਚੁੱਕੇ ਨੇ।
ਜੀ
ਔਰ ਇਹਨਾਂ ਵਿੱਚੋਂ ਕੁਝ ਇਸ ਤਰ੍ਹਾਂ ਦੇ ਮਤਲਬ ਕੇਸ ਆਏ ਨੇ, ਜਿਵੇਂ ਕਿ ਹਜੇ ਕੱਲ੍ਹ ਦੀ ਖਬਰ ਹੈ ਕਿ ਪੈਂਤੀ ਇੱਕ ਜਿਹੜੇ ਅਠਾਰਾਂ ਟਰਾਲੀ ਡਰਾਈਵਰ ਜਿਹੜੇ ਟਰਾਲਾ ਚਲਾਉਂਦੇ ਸੀਗੇ, ਉਹ ਡਰਾਈਵਰ ਵੀ ਜਿਹੜੇ ਕੱਲ੍ਹ ਉਹਨਾਂ ਨੇ ਅਰੈਸਟ ਕੀਤੇ ਆ, ਫੜੇ ਆ, ਜਿਨ੍ਹਾਂ ਨੂੰ ਵਿੱਚੋਂ ਕਈ ਐਸੇ ਬੰਦਿਆਂ ਨੂੰ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਜਿਹੜਾ ਹੈਗਾ ਲਾਇਸੈਂਸ ਰੀਨਿਊਅਲ ਨਹੀਂ ਹੋਏਗਾ। ਔਰ ਜਦ ਕਿ ਉਹਨਾਂ ਨੂੰ ਪਤਾ ਕਿ ਇਹ ਸਾਡੇ ਦੇਸ਼ ਦੇ ਵਿੱਚ ਇਕਨੋਮੀ 'ਚ ਵੀ ਫਰਕ ਪਏਗਾ, ਪਰ ਕਹਿੰਦੇ ਵੀ ਜਦੋਂ ਈਗੋ ਕਿਸੇ ਦੀ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਨ ਸ਼ੌਕਤ 'ਚ ਫਰਕ ਪੈਂਦਾ ਹੋਵੇ, ਉਹ ਭਾਵੇਂ ਸਾਰਾ ਕੁਝ ਸਾਡਾ ਅਮਰੀਕਾ ਡੁੱਬ ਜਾਵੇ, ਭਾਵੇਂ ਸਭ ਕੁਝ ਹੋ ਜਾਵੇ, ਪਰ ਮੈਂ ਹਿੰਦੁਸਤਾਨ ਦੇ ਨਾਲ ਬਦਲਾ ਲੈਣਾ।
ਹੂੰ
ਔਰ ਉਹਦੇ ਨਾਲ ਦੀ ਨਾਲ ਜਿਹੜਾ ਹਿੰਦੁਸਤਾਨ ਦੇ ਨਾਲ ਬਦਲਾ ਇਹੋ ਜਿਹਾ ਵੀ ਲਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਆਓ ਭਗਤ ਕਰਨਾ, ਉਹਨਾਂ ਨੂੰ ਹੱਥ ਮਿਲਾਉਣਾ, ਦੱਸਣਾ ਕਿ ਦੋਸਤੀ ਦਾ ਪਰਚਮ ਦਿਖਾਉਣਾ ਕਿ ਭਾਈ ਤੁਸੀਂ ਅਗਰ ਸਾਡੇ ਨਾਲ ਨਹੀਂ ਇੱਦਾਂ ਚੱਲੋਗੇ ਤਾਂ ਮੈਂ ਪਾਕਿਸਤਾਨ ਦੀ ਇਸ ਤਰ੍ਹਾਂ ਸਪੋਰਟ ਕਰੂੰਗਾ ਔਰ ਤੁਹਾਡੇ ਨਾਲ ਹਮੇਸ਼ਾ ਮਤਲਬ ਉਲਟਾ ਆਪੋਜ਼ਿਟ ਰਹਿ ਕੇ ਤੁਹਾਡਾ ਉਹਨਾਂ ਦਾ ਸਾਥ ਦੇਵਾਂਗਾ।
ਜੀ
ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਦੇਸ਼ ਵਾਸਤੇ ਚੰਗੀਆਂ ਨਹੀਂ ਹੈਗੀਆਂ। ਔਰ ਜਦ ਕਿ ਹਿੰਦੁਸਤਾਨ ਜਿਹੜਾ ਹੈਗਾ ਇੱਥੇ ਕੰਜ਼ੰਪਸ਼ਨ ਸਿਟੀ ਹੈ, ਕੰਟਰੀ ਹੈ, ਆਪਣੀ ਦੇਸ਼ ਦੀ ਜਿਹੜੀ ਆਬਾਦੀ ਹੈ, ਇੱਥੇ ਅਸੀਂ ਕਿਸੇ ਨੂੰ ਵੀ ਬੰਦੇ ਨੂੰ ਕਿਸੇ ਵੀ ਕੰਟਰੀ ਦੀ ਸਪੋਰਟ ਕਰਕੇ ਅਸੀਂ ਉਹਨੂੰ ਉੱਪਰ ਲਿਜਾ ਸਕਦੇ ਹਾਂ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਨੂੰ ਆਪਣੇ ਆਪ ਦੇ ਉੱਤੇ, ਸੈਲਫ ਤੇ ਬਹੁਤ ਭਰੋਸਾ ਹੈ। ਸਾਡਾ ਜਿਹੜਾ ਦੇਸ਼ ਹੈ, ਬੜੇ ਵਧੀਆ ਇਕਨੋਮੀ ਰੂਪ ਦੇ ਵਿੱਚ ਅੱਗੇ ਜਾ ਰਿਹਾ ਹੈ ਔਰ ਇਹਦਾ ਥੋੜ੍ਹੇ ਟਾਈਮ 'ਚ ਹੀ ਟਰੰਪ ਸਾਹਿਬ ਨੂੰ ਵੀ ਔਰ ਯੂ ਐਸ ਏ ਦੀ ਸਰਕਾਰ ਨੂੰ ਪਤਾ ਲੱਗ ਜਾਏਗਾ।
ਜੀ, ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਤੇ ਦਰਸ਼ਕ ਜਿਹੜੇ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਤੁਹਾਡੇ ਆਪਣੇ ਕੀ ਵਿਚਾਰ ਨੇ ਇਹਨਾਂ ਮੁੱਦਿਆਂ ਨੂੰ ਲੈ ਕੇ, ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ। ਤੁਹਾਡੇ ਵਿਚਾਰਾਂ ਨੂੰ ਵੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਨਮਸਕਾਰ ਜੀ।